ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਅੱਜ ਹੈਗਾ ਜੀ ਬਾਈ ਮਈ ਦੋ ਹਜ਼ਾਰ ਚੌਵੀ ਨੂੰ ਵੀਡੀਓ ਬਣਾਉਣ ਲੱਗਿਆ ਭਰਾਵੋ। ਕਿਸਾਨ ਭਰਾਵਾਂ ਲਈ ਟਰੈਕਟਰ ਆਏ ਆ ਆਪਣੇ ਕੋਲੇ। ਆ ਇੱਕ ਤਾਂ ਹੈਗਾ ਦੋ ਹਜ਼ਾਰ ਬਾਰਾਂ ਮਾਡਲ ਅੱਠ ਸੌ ਪਚਵੰਜਾ ਜੀ, ਦੋ ਹਜ਼ਾਰ ਬਾਰਾਂ ਮਾਡਲ ਅੱਠ ਸੌ ਪਚਵੰਜਾ। ਟਰੈਕਟਰ ਦੇ ਟਾਇਰ B K T company ਦੇ ਆ, ਸੱਤਰ ਪਝੱਤਰ ਪੈਸੇ ਟਾਇਰ ਆ। ਪੂਰਾ ਫੁੱਲ ਸੋਹਣਾ ਟਰੈਕਟਰ ਹੈ, ਪਾਵਰ ਸਟੀਅਰਿੰਗ ਡਬਲ ਪੰਪ ਵਾਲਾ, ਪਾਵਰ ਸਟੀਅਰਿੰਗ ਡਬਲ ਪੰਪ 'ਚ ਹਰਿਆਣਾ ਨੰਬਰ ਟਰੈਕਟਰ ਹੈਗਾ। ਟਰੈਕਟਰ ਦਾ ਰੇਟ ਹੈਗਾ ਜੀ ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਈਆ। ਡਬਲ ਪੰਪ ਵਾਲਾ ਟਰੈਕਟਰ ਆ ਦੇਖੋ, ਅਗਲੇ ਟਾਇਰ ਸੱਤ ਪੰਜਾਹ ਵਾਲੇ ਹੈਗੇ, ਕੰਪਨੀ ਦੇ ਰਿਮ ਹੈਗੇ ਸੱਤ ਪੰਜਾਹ ਵਾਲੇ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ, ਸੱਤਰ ਪਝੱਤਰ ਪੈਸੇ ਟਾਇਰ ਹੈ ਟਰੈਕਟਰ ਦੇ, ਤਾਂ ਟਰੈ ਆਪਣੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਆਪਣਾ ਨੰਬਰ ਹੈਗਾ ਜੀ ਚੁਰਾਨਵੇਂ ਛੇ ਤਰਵੰਜਾ ਬਾਹਠ ਹਜ਼ਾਰ, ਚੁਰਾਨਵੇਂ ਛੇ ਤਰਵੰਜਾ ਬਾਹਠ ਹਜ਼ਾਰ ਆਪਣਾ ਮੋਬਾਈਲ ਨੰਬਰ ਹੈ। ਇਸ ਨੰਬਰ 'ਤੇ ਤੁਸੀਂ ਕੋਈ ਵੀ ਟਰੈਕਟਰ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਤੁਹਾਨੂੰ ਵੀਡੀਓ ਚੱਲਦੀ ਚੱਲਦੀ ਇੱਕ ਗੱਲ ਹੋਰ ਦੱਸ ਦਈਏ ਵੀ ਆਪਣੇ ਇਸ ਨੰਬਰ 'ਤੇ ਵ੍ਹਟਸਐਪ ਨੰਬਰ ਚੱਲਦਾ ਹੈਗਾ। ਕਿਸੇ ਨੇ ਵੀ ਟਰੈਕਟਰ, ਕੋਈ ਵੀ ਮਸ਼ੀਨਰੀ ਕਿਸੇ ਭਰਾ ਕਿਸਾਨ ਭਰਾ ਨੇ ਵੇਚਣੀ ਹੋਵੇ ਬਿਨਾਂ ਕਮਿਸ਼ਨ ਤੋਂ ਜਾਂ ਖਰੀਦਣੀ ਹੋਵੇ ਤਾਂ ਆਪਾਂ ਨੂੰ ਵ੍ਹਟਸਐਪ 'ਤੇ ਮੈਸੇਜ ਕਰ ਸਕਦੇ ਹੋ। ਉਸ ਤੋਂ ਬਾਅਦ ਆ ਜਾਂਦਾ ਜੀ ਬਵੰਜਾ ਚਾਰ ਜੌਂਡੀਅਰ। ਬਵੰਜਾ ਚਾਰ ਜੌਂਡੀਅਰ ਹੈਗਾ ਜੀ ਦੋ ਹਜ਼ਾਰ ਤੇ ਬਾਰਾਂ ਮਾਡਲ ਹੈ। ਟਰੈਕਟਰ ਦੇ ਜਮਾਂ ਨਵੇਂ ਟਾਇਰ ਨੇ, ਚਾਰੇ ਜਮਾਂ ਨਵੇਂ ਟਾਇਰ ਨੇ। ਸੰਗਰੂਰ ਦਾ ਨੰਬਰ ਹੈ ਟਰੈਕਟਰ ਜੀ, ਪੂਰਾ ਚੰਗਾ ਟਰੈਕਟਰ ਹੈ। ਜੇ ਕਿਸੇ ਭਰਾ ਨੂੰ ਬਵੰਜਾ ਚਾਰ ਜੌਂਡੀਅਰ ਚਾਹੀਦਾ ਹੋਵੇ ਤਾਂ ਸਾਡਾ ਨੰਬਰ ਤੁਹਾਨੂੰ ਪਹਿਲਾਂ ਹੀ ਬੋਲਿਆ ਚੁਰਾਨਵੇਂ ਛੇ ਤਰਵੰਜਾ ਬਾਹਠ ਹਜ਼ਾਰ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਵ੍ਹਟਸਐਪ 'ਤੇ ਮੈਸੇਜ ਕਰਕੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਇਸ ਤੋਂ ਬਾਅਦ ਆਪਣੇ ਕੋਲੇ ਅੱਠ ਸੌ ਪਚਵੰਜਾ ਇੱਕ ਹੋਰ ਹੈ ਜੀ। ਅੱਠ ਸੌ ਪਚਵੰਜਾ ਹੈਗਾ ਜੀ ਦੋ ਹਜ਼ਾਰ ਤੇ ਪੰਦਰਾਂ ਮਾਡਲ, ਇਹ ਵੀ ਨੰਬਰ ਹਰਿਆਣੇ ਦਾ। ਟਰੈਕਟਰ ਪੂਰਾ ਫੁੱਲ ਚੰਗਾ, ਚਾਰੇ ਟਾਇਰ ਇਹਦੇ ਜਮਾਂ ਨਵੇਂ ਆ, ਗੁੱਡੀਅਰ ਕੰਪਨੀ ਦੇ ਆ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਜਿਹੜਾ ਨੰਬਰ ਆਪਣਾ ਤੁਹਾਨੂੰ ਵਾਰ-ਵਾਰ ਬੋਲ ਹੀ ਰਹੇ ਹਾਂ, ਉਸ ਨੰਬਰ 'ਤੇ ਸੰਪਰਕ ਕਰਕੇ ਟਰੈਕਟਰ ਸੰਬੰਧੀ, ਟਰੈਕਟਰ ਰੇਟ ਸੰਬੰਧੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਟਰੈਕਟਰ ਦਾ ਰੇਟ ਹੈਗਾ ਜੀ ਪੰਜ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ, ਦੋ ਹਜ਼ਾਰ ਪੰਦਰਾਂ ਮਾਡਲ ਟਰੈਕਟਰ ਹੈ। ਐਨ ਓ ਸੀ ਜਿਹੜਾ ਵੀ ਭਰਾ ਕਹੂਗਾ, ਜਿੱਥੋਂ ਦੀ ਕਹੂਗਾ, ਐਨ ਓ ਸੀ ਅਸੀਂ ਆਪ ਕਢਾ ਕੇ ਦੇਵਾਂਗੇ। ਤੁਹਾਡੇ ਨਾਂ ਕਰਾਉਣ ਹੋਣ ਤੱਕ ਦੀ ਜ਼ਿੰਮੇਵਾਰੀ ਸਾਡੀ ਹੋਊਗੀ। ਜੇ ਕਿਸੇ ਵੀ ਭਰਾ ਨੂੰ ਟਰੈਕਟਰ ਚਾਹੀਦਾ ਹੋਵੇ ਤਾਂ ਆਪਣਾ ਸੰਪਰਕ ਕਰ ਸਕਦਾ ਹੈਗਾ। ਆਪਣੇ ਕੋਲ ਇੱਕ ਛੱਤੀ ਤੀਹ ਹੈਗਾ ਜੀ, ਬਾਰਾਂ ਮਾਡਲ ਟਰੈਕਟਰ। ਬਾਕੀ ਟਰੈਕਟਰ ਜਿਹੜੇ ਮੰਡੀ 'ਤੇ ਖੜ੍ਹਿਆ, ਇਹ ਟਰੈਕਟਰ ਆਪਣੇ ਤਿਆਰ ਕਰਕੇ ਮੰਡੀ ਭੇਜਣ ਲੱਗੇ ਆ। ਮਗਰਾੜ ਮਗਰੂੜਾ ਪਿਆ ਸ਼ੀਸ਼ੇ ਵਰਗੇ, ਦੋ ਹਜ਼ਾਰ ਇੱਕੀ ਬਾਈ ਮਾਡਲ ਵਾਲੀ ਕੰਡੀਸ਼ਨ ਪਈ ਆ ਟਰੈਕਟਰ ਦੀ। ਟਰੈਕਟਰ ਚੰਗੀ ਤਰ੍ਹਾਂ ਦੇਖ ਲਓ, ਦੋ ਹਜ਼ਾਰ ਪੰਦਰਾਂ ਮਾਡਲ ਟਰੈਕਟਰ, ਜਮਾਂ ਨਵਾਂ ਟਰੈਕਟਰ, ਸਾਰਾ ਓਰੀਜਨਲ ਟਰੈਕਟਰ ਹੈ, ਕਿਤੇ ਪੇਂਟ ਸ਼ੇਂਟ ਨਹੀਂ ਹੈਗਾ, ਕੰਪਨੀ ਪੇਂਟ ਹੀ ਹੈ ਜੋ ਹੈਗਾ ਗਾ। ਸਾਰਾ ਪੂਰਾ ਫੁੱਲ ਨਵਾਂ ਟਰੈਕਟਰ ਹੈਗਾ। ਕੋਈ ਵੀ ਭਰਾ, ਕਿਸਾਨ ਭਰਾ ਆਪਣੇ ਨਾਲ ਸੰਪਰਕ ਕਰ ਸਕਦਾ ਹੈਗਾ, ਇਹਨਾਂ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਜਾਣਕਾਰੀ ਲੈਣ ਲਈ ਸੰਪਰਕ ਕਰ ਸਕਦਾ ਹੈਗਾ। ਦੁਬਾਰਾ ਫਿਰ ਦੱਸ ਦਈਏ ਵੀ ਆਪਾਂ ਇੱਕ ਵ੍ਹਟਸਐਪ ਨੰਬਰ ਬਣਾਇਆ ਜੀ ਆਪਣਾ ਹੈਗਾ ਚੁਰਾਨਵੇਂ ਛੇ ਤਰਵੰਜਾ ਬਾਹਠ ਹਜ਼ਾਰ। ਕਿਸੇ ਵੀ ਕਿਸਾਨ ਭਰਾ ਨੇ ਇਸ ਨੰਬਰ 'ਤੇ ਟਰੈਕਟਰ ਲੈਣਾ ਹੋਵੇ, ਟਰੈਕਟਰ ਵੇਚਣਾ ਹੋਵੇ ਤਾਂ ਆਪਣੇ ਟਰੈਕਟਰ ਦੀਆਂ ਫੋਟੋਆਂ ਪਾਓ ਜੀ ਅਤੇ ਸਾਨੂੰ ਲਿਖ ਕੇ ਦੱਸੋ ਵੀ ਕਿਹੜਾ ਤੁਹਾਨੂੰ ਟਰੈਕਟਰ ਚਾਹੀਦਾ ਹੈਗਾ। ਤੁਹਾਨੂੰ ਟਰੈਕਟਰ ਅਸੀਂ ਅਵੇਲੇਬਲ ਕਰਵਾ ਕੇ ਦੇਵਾਂਗੇ ਜਾਂ ਸਿੱਧਾ ਕਿਸਾਨ ਭਰਾ ਦਾ ਕਿਸੇ ਜਾਂ ਵੇਚਣ ਵਾਲੀ ਚੀਜ਼ ਖਰੀਦਣ ਵਾਲੇ ਦਾ ਅਸੀਂ ਤੁਹਾਨੂੰ ਨੰਬਰ ਦੇ ਦਾਂਗੇ। ਤੁਹਾਡੇ ਤੋਂ ਕੋਈ ਕਮਿਸ਼ਨ ਨਹੀਂ ਲੱਗੂਗਾ, ਤੁਹਾਡੀ ਕੋਈ ਖੱਜਲ ਖੁਆਰੀ ਤੋਂ ਤੁਸੀਂ ਬਚ ਸਕੋਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਲਾਈਕ ਤੇ ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਤੁਹਾਡੇ ਤਾਈਂ ਨਿੱਤ ਨਵੀਆਂ ਅਸੀਂ ਜਾਣਕਾਰੀਆਂ ਲੈ ਕੇ ਆਉਂਦੇ ਰਹੀਏ ਜੀ। ਧੰਨਵਾਦ ਜੀ।